ਹਾਂਜੀ ਸਰ ਮੈਨੂੰ ਜੀ ਚਿੱਟੇ ਦੀ ਲਤ ਲੱਗੀ ਨਸ਼ਾ ਕਰਦੇ ਆਪਾਂ ਤੇ 5-6 ਸਾਲ ਹੋ ਗਏ ਸਰ ਨਸ਼ਾ ਕਰਦੇ ਆ ਇੱਕ ਦਿਨ ਐਸਐਚਓ ਸਾਹਿਬ ਜਾ ਰਹੇ ਸੀ ਤੇ ਅਸੀਂ ਆਪਣੇ ਇਰਖੇ ਚ ਚਲਾਈਦਾ ਸ਼ਹਿਰ ਗੁਰਦਾਸਪੁਰ ਚ ਤੇ ਆਹਾਨੂੰ ਕਰਦੇ ਆ ਦੇਖਿਆ ਐਸਐਚਓ ਸਾਹਿਬ ਨੇ ਤੇ ਸਾਨੂੰ ਖੜਿਆ ਤੇ ਘਰਾਂ ਦੇ ਘਰ ਖੜਿਆ ਸਾਡੇ ਤੇ ਤੁਹਾਡੇ ਵਿੱਚ ਇੱਕ ਗਲਤ ਕੰਮ ਕਰ ਰਹੇ ਆ ਦੱਸੋ ਕੀ ਕੀਤਾ ਜਾਣਾ ਦਾ ਉਹਨਾਂ ਨੇ ਹਾਲੇ ਘਰਾਂ ਦੇ ਸ਼ਾਂਤੀ ਨਾਲ ਤੇ ਇਹਨਾਂ ਦੀ ਨਸ਼ਾ ਸਾਡੇ ਘਰਾਂ ਦੇਂਦੀ ਸਾਂਤੀ ਦੇ ਨਾਲ ਹਮ ਇੱਥੇ ਲੈ ਆਏ ਕਿ ਮੇਸ਼ਾ ਤੁਹਾਡੇ ਸਦਾਏ ਜਾਏਗਾ ਬੱਚਾ ਇਹ ਤੁਹਾਡੇ ਬੱਚੇ ਨੂੰ ਨਵੀਂ ਜ਼ਿੰਦਗੀ ਮਿਲੇਗੀ ਤੇ ਸਾਡੇ ਘਰ ਦੇ ਨੇ ਦੇਖੋ ਸਹਿਮਤ ਹੋ ਕੇ ਕੀ ਸਾਡੇ ਬੱਚੇ ਨਸ਼ੇ ਸੁਧਰ ਜਾਣ ਐਸਐਚਓ ਸਾਹਿਬ ਨੇ ਮੌਕਾ ਦਿੱਤਾ ਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ ਬਹੁਤ ਵਧੀਆ ਐਸਐਚਓ ਸਾਹਿਬ ਨੇ ਇਹ ਸੈਂਟਰ ਬਹੁਤ ਵਧੀਆ ਹੈ ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਅਪੀਲ ਕਰਦੇ ਹਾਂ ਜੇ ਵੀਰ ਸਾਡੇ ਵਾਂਗ ਦਿਲ ਦੇ ਵਿੱਚ ਫਸੇ ਨੇ ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਠੀਕ ਕਰ ਸਕਦੇ ਸਨ ਸਾਜੀ ਹਾਂ ਮਨਜੋਗ ਐਸਐਸਪੀ ਸਾਹਿਬ ਦਾ ਇਸ ਤਰ੍ਹਾਂ ਗੁਰਬੀ ਸਿੰਘ ਐਸੈਸਟਰ ਇੰਸਪੈਕਟਰ ਜਿਹੜੇ ਲਗਰੀ ਪੁਲਿਸ ਸਟੇਸ਼ਨ ਸਿਟੀ ਦਾਸਰ ਉਹ ਗਾਇਬ ਗਏ ਅੱਜ ਪਛਦੇ ਪਹਿਲਾਂ ਵੀ ਉਹ ਲੈ ਆਇਸੀ ਪੰਜ ਪੰਜ ਮੁੰਡੇ ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਛਿੱਦੇ ਦਲਦਲ ਵਿੱਚ ਫਸੇ ਸੀਗੇ ਉਹਨਾਂ ਦਾ ਟਸ਼ਰ ਸਦਾਨੂ ਆਸਤੇ ਬੜਾ ਫਲਾਗਾ ਜੋ ਕਦਮ ਹੈ ਇਹਨੂੰ ਸਾਡੀ ਸੋਸਾਇਟੀ ਐਪਰੀਸ਼ੀਏਟ ਕਰੇਗੀ ਇਹ ਇਹਨਾਂ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਗੇ ਪੁਲਿਸ ਕੀ ਕਰਦੀ ਸੀ ਕਿ ਐਂਡੀਪੀਐਸ ਐਕਟ ਲਗਾਉਂਦੀ ਸੀ ਇਹ ਉਹਨਾਂ ਦੇ ਚਲਾਕ ਕਰਦੀ ਸੀ ਉਹਨਾਂ ਨੂੰ ਅੰਦਰ ਭੇਜਦੀ ਉਹ ਸਭੋ ਜਿਆਦਾ ਬਦਨਾਮ ਹੋ ਕੇ ਨਿਕਲਦੇ ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ ਬੋੜੀ ਅੱਛੀ ਸੋਚ ਹੈ ਚਲਾਕ ਜੋ ਸੋਚ ਹੈ ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਨਸ਼ਾ ਸਿਹਰਾ ਕੇਂਦਰ ਵਿੱਚ ਲਿਆ ਦੇਤੇ ਸਾਡੇ ਮਾਨਯੋਗ ਐਸਐਸਪੀ શ્રી ਰਿਸ਼ਦ ਦੇ ਮੈਂ ਦੇ ਦਿਸ਼ਾ ਦੇ ਸਹਾਇਤ ਜੋ ਨਸ਼ਾ ਛਡਾਊ ਮਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ ਛੇ ਜਿਹੜੇ ਨਸ਼ਾ ਕਰਦੇ ਸੀਗੇ ਬੱਚੇ ਉਹਨਾਂ ਨੂੰ ਦਾਖਲ ਕਰਾ ਚੁੱਕੇ ਹਾਂ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜੀਵਨ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਇਜੀ ਕੋਸ਼ਟੇ ਕਿ ਵੀਡੀਓ ਵਾਇਰਲ ਹੋਈ ਸੀ ਉਸ ਦੇ ਰਿਕਾਰਡਿੰਗ ਕਰਾਏ ਸੀ ਤੇ ਕੋਸ਼ਿਸ਼ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਸਾਡੇ ਜਿਹੜੇ ਰਵੇਸ਼ ਮਾ ਜੰਜੀ ਨੇ ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਉ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ ਇਹ ਤਾਂ ਉਹਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ ਫਿਰ ਉਹਨਾਂ ਨੇ ਪਰਿਵਾਰ ਦੀ ਪਾ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇਥੇ ਉਹਨਾਂ ਦਾਖਲ ਕਰਾਇਆ ਗਿਆ ਇਹ 6 ਬੱਚਿਆਂ ਨੂੰ ਕੁਛ ਤਾਂ ਦਾ ਇਹ ਕਰਦੇ ਦੋ ਭਾਈ ਟੱਪਾ ਨੇ ਜੀ ਇਹ ਕਿਹੜਾ ਵਾਸੀ ਉਹਦਾ ਫਾਦਰ ਖੇਤੀ ਕਰਦਾ ਸੀ ਜਿਹੜਾ ਰਸਟੋਵਾਲ ਦਾ ਮੁੰਡਾ ਜਿਹੜਾ ਤੇ ਉਹਨੂੰ ਵੀ ਇਥੇ ਦਾਖਲ ਕਰਾਇਆ ਗਿਆ ਇਥੇ ਜਿਹੜਾ ਇਹਨਾਂ ਦੀਆਂ ਜਿਹੜੇ ਖਰਚਾ ਜਿਹੜਾ ਫਿਰ ਉਹ ਸਾਰਾ ਜੀ ਇਥੇ ਰੈਡ ਕਰਾਸ ਨੂੰ ਕੀਤਾ ਜਾ ਰਿਹਾ ਜੀ ਦੇਖੋ ਜੀ ਮਾਪਿਆਂ ਨੂੰ ਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਰ ਰਹੇ ਹਾਂ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਹਾਈਡ ਕਰਦੇ ਨੇ ਦੱਸਦੇ ਨੇ ਵੀ ਹਰੀ ਬੱਚੇ ਦਾ ਨਾਮ ਪਤਾ ਲੱਗੇ ਪਰ ਉਹ ਕੀ ਹੁੰਦਾ ਵੀ ਉਹ ਦਿਨੋਂ ਦਿਨ ਨਸ਼ਾ ਕਰਦਾ ਵਧਦਾ ਜਾਂਦਾ ਤੇ ਨਾਲ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਗਵਾਂਡੀ ਹੋ ਗਿਆ ਹੋਰ ਹੋ ਗਿਆ ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ